ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੀਤ ਕਰਦਾ ਹਾਂ ਤੇ ਸਾਰੇ ਵਧੀਆ ਹੋਗੇ ਤੇ ਅੱਜ ਆਪਾਂ ਚੱਲੇ ਨਵਾਂ ਮੁਰਗਾ ਲੈਣ ਆਓ ਚੱਲੀਏ ਦੁਕਾਨ ਤੇ ਤੇ ਆਪਾਂ ਦੁਕਾਨ ਤੇ ਆ ਗਏ ਆਏ ਹਾਂ ਤੇ ਜਿੱਦਾਂ ਲੈ ਲੈਣ ਤੇ ਮੁਰਗਾ ਲੈਣ ਆਲਾ ਆ ਗਏ ਤੇ ਮਿੱਤਰੋ ਆਪਾਂ ਲੈਣ ਗਏ ਆ ਮੁਰਗਾ ਤੇ ਮੁਰਗਾ ਆਪਾਂ ਲੈ ਆਏ ਆ ਗੱਟੇ ਚ ਪੈਕ ਕਰਾ ਕੇ ਤੇ ਆਓ ਤੁਹਾਨੂੰ ਵਿਖਾਉਨੇ ਆ ਸੋ ਗਾਈਸ ਇਹਨੇ ਕਰੀ ਇਕੱਠੇ ਚ ਕੱਢਦੇ ਆਂ ਹਾਂਜੀ ਇੱਧਰ ਚੱਕਰ ਤੇ ਇੱਧਰ ਲੱਗੀਆਂ ਤੋੜੇ ਨੂੰ ਬਰੰਕੀ ਏ ਤੋੜੇ ਚ ਤੇ ਕਮੈਂਟ ਜੀ ਦੱਸਿਓ ਤੁਹਾਨੂੰ ਇਹ ਮੁਰਗਾ ਕਿਵੇਂ ਦਾ ਲੱਗਾ ਲੈ ਲੈ ਵਖਤ ਨੂੰ ਵਖਰੇ ਹੋ ਲਿਆਂ ਦਾ ਜਿਹੜਾ ਮੁਰਗਾ ਉਹ ਖਾਣ ਲੱਪਿਆ ਤਾਣਾ ਤੇ ਇਹ ਵੀ ਹੁਣ ਆ ਰਹੀ ਯਾਰ ਨਾਲ ਦਾ ਚੈੱਕ ਕਰੋ। ਇਧਰ ਗਾਈਸ ਆਪਾਂ ਆਪਣੇ ਛੱਡਿਆਂ ਨੰਨੇ ਮਹਿਮਾਨ ਨੇ। ਓੜਨ ਨਵੀਂ ਮੁਰਗੀ ਤੇ ਨਾਲ ਇਹਦਾ ਬੱਚਾ ਲਿਆਂਦਾ ਏ। ਉਹਨੂੰ ਛੱਡਿਆ। ਤੇ ਬਾਕੀ ਆਹ ਤੋਰੇ ਫਿਰਦੇ ਤੇ ਆਹ ਵੇਖੋ ਪ੍ਰਧਾਨ ਜੀ ਕੁਰਸੀ ਤੇ ਸੱਜ ਦਾ ਜਿਕੇ ਬੈਠੇ। ਜਾਕੀ ਓਏ ਜਾਕੀ ਤੈਨੂੰ ਸ਼ਰਮ ਤੇ ਨਹੀਂ ਆਗੀ ਕਿਤੇ ਬੈਠਾ ਹੈ। ਜੋ ਪਰੌਣਾ ਆ ਜਾਂਦਾ ਘਰ ਚ। ਗਰਗੋਸ਼ਾਂ ਨੂੰ ਪਾਤੇ ਪੱਠੇ। ਦੇ ਨਾਲ ਇੱਕ ਪਾਤੀ ਕਾ ਚੱਟ ਹੈ ਤੇ ਅਰਬੀ ਸਾਤੀ ਮੁਰਗੀ ਦੇ ਕੋਲ ਤੇ ਬਲਬ ਬਤ ਪਹਿਲੇ ਲੱਗਾ ਆਇਆ ਸੀ ਅੰਦਰ ਇਧਰ ਟੁੜੀ ਰਹਤੀ ਹੈ ਅਦਰ ਬਲਬ ਲੱਗਾ ਪਾਣੀ ਵਗੈਰਾ ਰੱਖਿਆ ਹੋਇਆ ਤੇ ਹਾਥ ਥੋੜਾ ਉਹਦੇ ਨੂੰ ਹੀ ਭਰੇ ਪੱਠੇ ਪਾਤੇ ਉਹ ਨੂੰ ਵੇਖੀ ਬਾਹਰ ਦਾ ਮੋਲ ਚਾ। ਬਾਦੀ ਜੱਕੀ ਨੇ ਰੋਟੀ। ਦੇਖ ਜੱਕੀ। ਲੋਏ। ਰੋਟੀ ਕੰਦਾ ਨੇ ਨਿਕ ਡਿਸਟਰਬ ਕਰੇ। ਆਈ ਦੀ ਇੱਕ ਕਰਨੀ, ਖਰਲੀ ਜੀ ਹੁੰਦਾ ਏ। ਜੀ ਰੋਟੀ ਖੰਦਾਇਆ। ਦੇਖੋ ਜੱਕੀ ਇਹਨਾਂ ਦਾ ਧਿਆਨ ਇੰਨਾ ਵੜ ਜੱਕੀ ਤੇਰਾ ਧਿਆਨ ਕਿਧਰ ਆ ਅਬ ਉਧਰ ਚੱਕ ਨਾ ਉਹ ਆਦਾ ਬੱਕਰਾ ਤੇ ਮੁਰਗੀਆਂ ਆਪਾਂ ਅੱਜ ਛੱਡ ਜਾਣੀਆਂ ਇਹਨੂੰ ਮਿਲਦੇ ਆਰਾਮ ਬਸ ਇਹਨੂੰ ਇਹ ਮੇਰੇ ਪੈਰ ਨਾਲ ਲੈ ਵੀ ਹੋਣੀ ਆਪਣੀ ਮੁਰਗੀ ਕਦੋਂ ਦੀ ਕਾਕਾ ਕਾਕਾ ਕਰਨ ਲੱਗੀ ਹਾਂ ਵੀ ਇਹ ਵੀ ਕਰੰਦੀ ਹੈ ਮਿੰਨ ਤੇ ਆਉਦੇ ਨੇ ਦਾ ਵਗੈਰਾ ਦੇਣਾ ਪਹਿਲਾਂ ਇਹ ਉਧਰ ਉਧਰ ਉਹਨਾਂ ਦੇ ਬਖਤਾਂ ਦੇ ਕੋਲੇ ਉਹਨੇ ਟਿਕਣ ਨਹੀਂ ਦਿੱਤਾ ਹੋਨ ਆ ਗਈ ਉੱਠ ਕੇ ਤੇ ਲਓ ਜੀ ਚੈੱਕ ਕਰੋ ਬਾਹਰ ਜੀ ਗੇ ਸ਼ਾਮ ਹੋ ਗਈ ਤੇ ਮੁਰਗੀਆਂ ਆਪਾਂ ਸਾਰੀਆਂ ਦਿੱਤੀਆਂ ਖੋਲ ਤੇ ਉਹ ਲੱਗਾ ਸਰਤਾਜ ਦਾਣਾ ਪਣ ਤੇ ਅੰਦਰ ਵੀ ਬੈਠੀਆਂ ਹੀ ਆ ਇੱਕ ਆ ਇੱਕ ਹੋਰ ਉਹ ਵੰਡਾ ਦੇ ਨਹੀਂ ਤੇ ਕਾ ਬੈਠੀ ਹੋਈ ਏ ਤੇ ਬੱਚਿਆਂ ਵਾਲੀ ਆਪਾਂ ਦਿੱਤੀ ਉਧਰ ਉਹ ਨੂੰ ਵੀ ਦਾਣਾ ਪਾਣੀ ਰੱਖਦਾ ਵਾ ਤੇ ਖਰਗੋਸ਼ ਆਪਣੇ ਥੱਲੇ ਆ ਤੇ ਬਖਤਾ ਨੂੰ ਸਾਰੇ ਨੂੰ ਪਾਤਾ ਤੇ ਹਾਂਜੀ ਗਾਇਸ ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਹੀ ਵਧੀਆ ਲੱਗਾ ਹੋਊਗਾ ਜੇ ਵਲੌਗ ਵਧੀਆ ਲੱਗਾ ਆਪਣੇ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਜਰੂਰ ਕਰ ਫੇਰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ ਸਰਨ ਨੂੰ